ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ, ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ, ਅਸਾਂ ਨਹੀਂਓ ਜਾਣਾ ਲੈ ਜਾ ਖਾਲੀ ਗੱਡੀ ਮੋੜ ਕੇ। ਹਾਏ, ਅਸਾਂ ਨਹੀਂਓ ਜਾਣਾ ਲੈ ਜਾ ਖਾਲੀ ਗੱਡੀ ਮੋੜ ਕੇ, ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ, ਅਸਾਂ ਨਹੀਂਓ ਜਾਣਾ ਲੈ ਜਾ ਖਾਲੀ ਗੱਡੀ ਮੋੜ ਕੇ। ਵੇ ਤੂੰ ਫੌਜ ਚ ਭਰਤੀ ਇੰਨੀ ਦੇਰ ਕਿਉਂ ਕਰਤੀ, ਵੇ ਤੂੰ ਫੌਜ ਚ ਭਰਤੀ ਇੰਨੀ ਦੇਰ ਕਿਉਂ ਕਰਤੀ, ਵੇ ਤੂੰ ਚਿੱਠੀ ਨਾ ਪਾਵੇਂ ਹਾਣੀਆਂ ਦਿਲ ਤੜਫਾਵੇਂ, ਵੇ ਤੂੰ ਚਿੱਠੀ ਨਾ ਪਾਵੇਂ ਹਾਣੀਆਂ ਦਿਲ ਤੜਫਾਵੇਂ, ਹੋ ਲਾਮ ਤੁਰ ਜਾਨਾ ਵੇ ਤੂੰ ਸੱਧਰਾਂ ਨੂੰ ਤੋੜ ਕੇ। ਹਾਏ, ਲਾਮ ਤੁਰ ਜਾਨਾ ਵੇ ਤੂੰ ਸੱਧਰਾਂ ਨੂੰ ਤੋੜ ਕੇ, ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ, ਅਸਾਂ ਨਹੀਂਓ ਜਾਣਾ ਲੈ ਜਾ ਖਾਲੀ ਗੱਡੀ ਮੋੜ ਕੇ। ਪਾਈਆਂ ਮੁੰਦਰਾਂ ਤੇ ਕੰਨ ਪੜਵਾ ਕੇ ਨੀ ਹੀਰੇ ਰਾਂਝਾ ਜੋਗੀ ਹੋ ਗਿਆ, ਪਾਈਆਂ ਮੁੰਦਰਾਂ ਤੇ ਕੰਨ ਪੜਵਾ ਕੇ ਨੀ ਹੀਰੇ ਰਾਂਝਾ ਜੋਗੀ ਹੋ ਗਿਆ, ਧੀਦੋ ਬਾਰਾਂ ਸਾਲ ਮੱਝੀਆਂ ਚਰਾ ਕੇ ਨੀ ਹੀਰੇ ਰਾਂਝਾ ਜੋਗੀ ਹੋ ਗਿਆ। ਨੀ ਮੈਂ ਤਖਤ ਹਜ਼ਾਰਾ ਛੱਡਿਆ ਤੇਰੀ ਖਾਤਰ ਹੀਰੇ, ਅੱਜ ਢੋਲ ਇਸ਼ਕ ਦਾ ਵੱਜਿਆ ਤੇਰੀ ਖਾਤਰ ਹੀਰੇ। ਨੀ ਮੈਂ ਤਖਤ ਹਜ਼ਾਰਾ ਛੱਡਿਆ ਤੇਰੀ ਖਾਤਰ ਹੀਰੇ, ਅੱਜ ਢੋਲ ਇਸ਼ਕ ਦਾ ਵੱਜਿਆ ਤੇਰੀ ਖਾਤਰ ਹੀਰੇ। ਨੀ ਤੂੰ ਕਸਮਾਂ ਖਾ ਕੇ ਪੱਕੀਆਂ ਫਿਰ ਡੋਲੀ ਚੜ ਗਈ, ਹਾਏ, ਕਸਮਾਂ ਖਾ ਕੇ ਪੱਕੀਆਂ ਫਿਰ ਡੋਲੀ ਚੜ ਗਈ, ਨੀ ਤੂੰ ਰੋਂਦਾ ਛੱਡ ਕੇ ਯਾਰ ਨੂੰ ਫਿਰ ਮਹਿਲੀਂ ਵੜ ਗਈ, ਨੀ ਤੂੰ ਰੋਂਦਾ ਛੱਡ ਕੇ ਯਾਰ ਨੂੰ ਫਿਰ ਮਹਿਲੀਂ ਵੜ ਗਈ, ਛੱਡ ਵੰਝਲੀ ਟਿੱਲੇ ਦੇ ਉੱਤੇ ਜਾ ਕੇ ਨੀ ਹੀਰੇ ਰਾਂਝਾ ਜੋਗੀ ਹੋ ਗਿਆ, ਪਾਈਆਂ ਮੁੰਦਰਾਂ ਤੇ ਕੰਨ ਪੜਵਾ ਕੇ ਨੀ ਹੀਰੇ ਰਾਂਝਾ ਜੋਗੀ ਹੋ ਗਿਆ, ਧੀਦੋ ਬਾਰਾਂ ਸਾਲ ਮੱਝੀਆਂ ਚਰਾ ਕੇ ਨੀ ਹੀਰੇ ਰਾਂਝਾ ਜੋਗੀ ਹੋ ਗਿਆ। ਨਿੱਕੀ ਹੁੰਦੀ ਵੇ ਮੈਂ ਮਿੱਤਰਾ ਸੀਗੀ ਨਾਨਕੇ ਰਹਿੰਦੀ, ਨਿੱਕੀ ਹੁੰਦੀ ਵੇ ਮੈਂ ਮਿੱਤਰਾ ਸੀਗੀ ਨਾਨਕੇ ਰਹਿੰਦੀ, ਨਾਨਾ ਮੇਰਾ ਕੁਝ ਨਾ ਕਹਿੰਦਾ ਨਾਨੀ ਝਿੜਕਦੀ ਰਹਿੰਦੀ, ਹੁੰਮ ਹਮਾ ਕੇ ਚੜ੍ਹੀ ਜਵਾਨੀ ਹੁਣ ਨਾ ਗੁੱਝੀ ਰਹਿੰਦੀ, ਮਿੱਤਰਾ ਲੈ ਚੱਲ ਵੇ ਮੈਂ ਨਾ ਨਾਨਕੇ ਰਹਿੰਦੀ, ਮਿੱਤਰਾ ਲੈ ਚੱਲ ਵੇ ਮੈਂ ਨਾ ਨਾਨਕੇ ਰਹਿੰਦੀ, ਮਿੱਤਰਾ ਲੈ ਚੱਲ ਵੇ।
ਸੁਣ ਨੀ ਕੁੜੀਏ ਨੱਚਣ ਵਾਲੀਏ, ਝਾਂਜਰ ਨਾ ਛਣਕਾਈਏ। ਸੁਣ ਨੀ ਕੁੜੀਏ ਨੱਚਣ ਵਾਲੀਏ, ਝਾਂਜਰ ਨਾ ਛਣਕਾਈਏ। ਖੂਹ ਟੋਬੇ ਤੇਰੀ ਹੋਵੇ ਚਰਚਾ, ਚਰਚਾ ਨਾ ਕਰਵਾਈਏ। ਖੂਹ ਟੋਬੇ ਤੇਰੀ ਹੋਵੇ ਚਰਚਾ, ਚਰਚਾ ਨਾ ਕਰਵਾਈਏ। ਮਸਤ ਜਵਾਨੀ ਚਾਰ ਦਿਹਾੜੇ ਖੁਸ਼ੀਆਂ ਨਾਲ ਹੰਢਾਈਏ, ਨੀ ਵਿੱਚ ਦੀ ਮੁੰਡਿਆਂ ਦੇ ਸੱਪ ਬਣ ਕੇ ਲੰਘ ਜਾਈਏ, ਨੀ ਵਿੱਚ ਦੀ ਮੁੰਡਿਆਂ ਦੇ ਸੱਪ ਬਣ ਕੇ ਲੰਘ ਜਾਈਏ, ਨੀ ਵਿੱਚ ਦੀ ਮੁੰਡਿਆਂ ਦੇ। ਜੋਗੀ ਆ ਨੀ ਗਿਆ, ਫੇਰਾ ਪਾ ਨੀ ਗਿਆ। ਜੋਗੀ ਆ ਨੀ ਗਿਆ, ਫੇਰਾ ਪਾ ਨੀ ਗਿਆ। ਸਾਨੂੰ ਬਿਸੀਅਰ ਨਾਗ ਲੜਾ ਨੀ ਗਿਆ, ਸਾਨੂੰ ਬਿਸੀਅਰ ਨਾਗ ਲੜਾ ਨੀ ਗਿਆ, ਸਾਡੇ ਬਿਸੀਅਰ ਨਾਗ ਲੜਾ ਨੀ ਗਿਆ। ਜਿੰਦ ਰੋਲ ਨੀ ਗਿਆ, ਦਿਲ ਡੋਲ ਨੀ ਗਿਆ। ਜਿੰਦ ਰੋਲ ਨੀ ਗਿਆ, ਦਿਲ ਡੋਲ ਨੀ ਗਿਆ। ਕੋਈ ਗੁੱਟ ਕੂ ਗੁੱਟ ਕੂ ਬੋਲ ਨੀ ਗਿਆ, ਕੋਈ ਗੁੱਟ ਕੂ ਗੁੱਟ ਕੂ ਬੋਲ ਨੀ ਗਿਆ। ਵੇ ਗਿਰਦਿੱਤੇ ਦੇ ਭਾਈਆ, ਹਾਂਜੀ, ਵੇ ਮੇਰੇ ਪੀੜ ਕਲੇਜੇ, ਹਾਂਜੀ, ਵੇ ਤੂੰ ਹਾਂਜੀ ਜੋਗਾ, ਹਾਂਜੀ, ਵੇ ਤੇਰੀ ਸੜ ਜਾਏ, ਹਾਂਜੀ, ਵੇ ਦੋ ਖੱਟੇ ਲਿਆ ਦੇ, ਹਾਂਜੀ, ਵੇ ਦੋ ਮਿੱਠੇ ਲਿਆ ਦੇ, ਓ ਰਸੀਆ ਨਿੰਬੂ ਲਿਆ ਦੇ ਵੇ, ਮੇਰੇ ਉੱਠੀ ਕਲੇਜੇ ਪੀੜ। ਰਸੀਆ ਨਿੰਬੂ ਲਿਆ ਦੇ ਵੇ, ਮੇਰੇ ਉੱਠੀ ਕਲੇਜੇ ਪੀੜ। ਬੱਲੇ ਨੀ ਗਿਰਧਾਰੀ ਲਾਲ, ਸ਼ਾਵਾ ਨੀ ਗਿਰਧਾਰੀ ਲਾਲ। ਬੱਲੇ ਨੀ ਗਿਰਧਾਰੀ ਲਾਲ, ਸ਼ਾਵਾ ਨੀ ਗਿਰਧਾਰੀ ਲਾਲ। ਨੀ ਜਦ ਮੈਂ ਚੱਲੀ ਸਿਨੇਮਾ ਵੇਖਣ, ਫੇਰ ਕੀ ਹੋਇਆ? ਮੇਰੇ ਨਾਲ ਨਾਲ ਚੱਲੇ ਨੀ ਗਿਰਧਾਰੀ ਲਾਲ, ਸ਼ਾਵਾ ਨੀ ਗਿਰਧਾਰੀ ਲਾਲ। ਬੱਲੇ ਨੀ ਗਿਰਧਾਰੀ ਲਾਲ, ਸ਼ਾਵਾ ਨੀ ਗਿਰਧਾਰੀ ਲਾਲ, ਬੱਲੇ ਨੀ।